ਲੈਂਡ ਮਾਫੀਆ ਦੇ ਸਾਹਮਣੇ ਲੰਮੀ ਪਈ ਹੈ, ਇਸੇ ਤਰ੍ਹਾਂ ਸਰਕਾਰ ਲੈਂਡ ਮਾਫੀਆ ਦੇ ਸਾਹਮਣੇ ਲੰਮੀ ਪਈ ਹੈ। ਸਾਡਾ ਪੰਜਾਬ ਸਰਕਾਰ ਨੂੰ ਇਹ ਕਹਿਣਾ ਕਿ ਉਹ ਬਿਨਾਂ ਕਿਸੇ ਦੇਰੀ ਤੋਂ ਦੋਸ਼ੀ ਤੁਰੰਤ ਫੜੇ। ਜਿਨ੍ਹਾਂ ਦੇ ਨਾਮ ਐਫ ਆਈ ਆਰ 'ਚ ਸਰਕਾਰ ਨੇ ਕਿਸੇ ਰਾਜਨੀਤਿਕ ਦਬਾਅ 'ਚ ਕੱਢੇ, ਉਹਨਾਂ ਦੇ ਨਾਮ ਵੀ ਪੀੜਤ ਧਿਰ ਨੇ ਦਿੱਤੇ ਆ, ਉਹ ਐਡ ਕੀਤੇ ਜਾਣ। ਔਰ ਸਰਕਾਰ ਨੂੰ ਬਲਕਿ ਇੱਕ ਹੋਰ ਐਫ ਆਈ ਆਰ ਦਰਜ ਕਰਨੀ ਚਾਹੀਦੀ ਹੈ, ਸਰਕਾਰੀ ਕੰਮ ਵਿੱਚ ਵਿਘਨ ਪਾਉਣ ਦੀ ਐਫ ਆਈ ਆਰ, ਜਿਹੜੀ ਕਿ ਸਰਕਾਰ ਨੇ ਕੀਤੀ ਨਹੀਂ। ਇਹਦਾ ਮਤਲਬ ਕਿ ਸਰਕਾਰ ਕਿਤੇ ਨਾ ਕਿਤੇ ਜਾਬਰ ਧਿਰ ਦੀ ਪਿੱਠ ਥੱਪੜਦੀ ਨਜ਼ਰ ਆ ਰਹੀ। ਇਸ ਕਰਕੇ ਸਾਡਾ ਪੰਜਾਬ ਸਰਕਾਰ ਨੂੰ ਕਹਿਣਾ ਕਿ ਦੋਸ਼ੀ ਤੁਰੰਤ ਫੜੇ। ਜਿਹੜਾ ਪੈਂਤੀ ਏਕੜ ਦਾ ਕਬਜ਼ਾ ਜਿਨ੍ਹਾਂ ਗਰੀਬ ਦਲਿਤਾਂ ਨੇ, ਕਾਮਿਆਂ ਨੇ, ਕਿਰਤੀਆਂ ਨੇ ਸਾਢੇ ਗਿਆਰਾਂ ਲੱਖ ਖੂਨ ਪਸੀਨੇ ਦੀ ਕਮਾਈ ਤੋਂ ਇਕੱਠਾ ਕਰਕੇ ਜਮ੍ਹਾਂ ਕਰਵਾਇਆ, ਉਹਨਾਂ ਨੂੰ ਉਸ ਜ਼ਮੀਨ ਦਾ ਕਬਜ਼ਾ ਦਵਾਇਆ ਜਾਏ ਤਾਂ ਕਿ ਪਿੰਡ ਦੇ ਵਿੱਚ ਵੀ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਬਣੀ ਰਹੇ ਔਰ ਸਰਕਾਰ ਆਪਣੀ ਕਨਸਟੀਟਿਊਸ਼ਨਲ ਰਿਸਪੌਂਸਿਬਿਲਟੀ ਨੂੰ ਨਿਭਾਵੇ, ਗਰੀਬਾਂ ਨਾਲ, ਪੀੜਤਾਂ ਨਾਲ ਨਿਆਂ ਕਰੇ। ਔਰ ਜੋ ਸਿਆਲੂ ਪਿੰਡ ਦੇ ਵਿੱਚ ਵੀ ਮੈਂ ਕਿਹਾ ਕਿ ਉੱਥੇ ਜਿਹੜਾ ਦਲਿਤਾਂ ਤੇ ਗਰੀਬਾਂ ਤੇ ਨਾਜਾਇਜ਼ ਮੁਕੱਦਮਾ ਦਰਜ ਕੀਤਾ, ਉਹ ਰੱਦ ਹੋਵੇ ਔਰ ਜਿਹੜੀ ਉਹਨਾਂ ਨਾਲ ਜ਼ਿਆਦਤੀ ਹੋਈ, ਉਹਦੇ ਵਿੱਚ ਐਸਸੀ ਐਸਟੀ ਐਕਟ ਦਾ ਜਿਹੜਾ ਦਰਜ ਕੀਤਾ ਜਾਵੇ, ਵਾਧਾ ਕੀਤਾ ਜਾਵੇ। ਬਹੁਜਨ ਸਮਾਜ ਪਾਰਟੀ ਪੰਦਰਾਂ ਤਰੀਕ ਨੂੰ ਅਸੀਂ ਇਹ ਫੈਸਲਾ ਕੀਤਾ ਕਿ ਪੰਦਰਾਂ ਅਗਸਤ ਇਹਨੂੰ ਸਰਕਾਰ ਕਹਿੰਦੀ ਹੈ ਕਿ ਅਸੀਂ ਆਜ਼ਾਦੀ ਦਿਨ ਦੇ ਤੌਰ ਤੇ ਸੈਲੀਬ੍ਰੇਟ ਕਰਦੇ। ਤੋ ਅਸੀਂ ਸਰਕਾਰ ਨੂੰ ਇਹ ਸਵਾਲ ਕਰਦੇ ਹਾਂ ਕਿ ਕਿਰਤੀਆਂ ਲਈ ਆਜ਼ਾਦੀ ਕਦ ਹੋਊਗੀ? ਕਾਮਿਆਂ ਲਈ ਆਜ਼ਾਦੀ ਕਦ ਹੋਊਗੀ? ਉਹ ਪੈਸੇ ਜਮ੍ਹਾਂ ਕਰਾ ਕੇ ਵੀ, ਸਰਕਾਰ ਨੂੰ ਪੈਸੇ ਦੇ ਕੇ ਵੀ ਉਹ ਇਸ ਧਰਤੀ ਦੇ ਉੱਪਰ ਖੇਤੀ ਕਰਨ ਦਾ ਹੱਕ ਨਹੀਂ ਅਗਰ ਰੱਖਦੇ, ਤਾਂ ਇਹ ਆਜ਼ਾਦੀ ਕੈਸੀ ਹੈ? ਇਸ ਕਰਕੇ ਪੰਦਰਾਂ ਅਗਸਤ ਨੂੰ ਪਟਿਆਲੇ ਦੇ ਵਿੱਚ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਪੱਧਰ ਤੇ ਬੜਾ ਧਰਨਾ ਪ੍ਰਦਰਸ਼ਨ ਕਰੂਗੀ। ਅਸੀਂ ਪੰਜਾਬ ਸੰਭਾਲੋ ਮੁਹਿੰਮ ਪੰਜਾਬ ਦੇ ਵਿੱਚ ਚਲਾਈ ਹੋਈ ਹੈ, ਉਸ ਮੁਹਿੰਮ ਦੇ ਤਹਿਤ ਸਾਡਾ ਧਰਨਾ ਪ੍ਰਦਰਸ਼ਨ ਇਹ ਹੋਊਗਾ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਨੂੰ ਮਜਬੂਰ ਨਾ ਕਰੇ ਕਿ ਅਸੀਂ ਅੰਦੋਲਨ ਦੇ ਰਾਹ ਪਈਏ। ਸਰਕਾਰ ਨੂੰ ਚਾਹੀਦਾ ਕਿ ਉਹ ਆਪਣੀ ਸੰਵਿਧਾਨਕ ਜ਼ਿੰਮੇਵਾਰੀ ਨਿਭਾਵੇ। ਅਸੀਂ ਕੁਝ ਫਾਲਤੂ ਮੰਗਦੇ ਨਹੀਂ। ਇਹ ਤਾਂ ਸਰਕਾਰ ਦੀ ਬੇਬਸੀ ਹੈ। ਪਤਾ ਨਹੀਂ ਸਰਕਾਰ ਨੂੰ ਕਿਆ ਮਜਬੂਰੀ ਆ, ਕਿਆ ਕਾਰਨ ਆ, ਕਿਆ ਪ੍ਰੈਸ਼ਰ ਆ ਕਿ ਰਜਵਾੜਿਆਂ ਦੇ ਸਾਹਮਣੇ, ਮਾਫੀਏ ਦੇ ਸਾਹਮਣੇ ਸਰਕਾਰ ਬੇਬਸ ਕਿਉਂ ਆ? ਔਰ ਮੁੱਖ ਮੰਤਰੀ ਜਿਹੜਾ ਗਾਣੇ ਗਾਉਂਦਾ, ਕਲਾਕਾਰ, ਗਰੀਬਾਂ ਦੇ ਇਮੋਸ਼ਨਸ ਨਾਲ ਖੇਡਦਾ, ਉਹ ਮੰਚਾਂ ਤੋਂ ਗਾਣੇ ਗਾਉਂਦੇ ਆ ਕਿ ਬਈ ਤੁਸੀਂ ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਮੈਂ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕਰਦਾ, ਕਿਆ ਗਰੀਬਾਂ ਤੋਂ ਸਾਢੇ ਗਿਆਰਾਂ ਲੱਖ ਪੈਂਤੀ ਏਕੜ ਦੀ ਆਕਸ਼ਨ ਦਾ ਜਮ੍ਹਾਂ ਕਰਵਾ ਕੇ ਔਰ ਉਹਨਾਂ ਨੂੰ ਉਹਦਾ ਕਬਜ਼ਾ ਨਾ ਦੇ ਕੇ ਸੂਰਜ ਮਘਦਾ ਰਹੂਗਾ? ਕਿਆ ਉਹਨਾਂ ਨੂੰ ਬੀਡੀਓ ਆਫਿਸ ਬੁਲਾ ਕੇ ਉਹਨਾਂ ਦੇ ਸਿਰ ਡੰਡੇ ਮਾਰ ਕੇ ਭੰਨ ਦਿੱਤੇ ਜਾਣ ਔਰ ਇੱਕ ਵੀ ਤੁਸੀਂ ਦੋਸ਼ੀ ਨਾ ਫੜ ਕੇ ਕਾਰਵਾਈ ਕਰੋ, ਕਿਆ ਫਿਰ ਗਰੀਬਾਂ ਦੇ ਘਰਾਂ 'ਚ ਉਹ ਜਿਹੜਾ ਸੂਰਜ ਉਹ ਮਘਦਾ ਰਹੂਗਾ ਕੰਮੀਆਂ ਦੇ ਵਿਹੜੇ? ਇਸ ਕਰਕੇ ਆਪਣੀ ਕਹਿਣੀ ਔਰ ਕਰਨੀ ਨੂੰ ਮੁੱਖ ਮੰਤਰੀ ਸਾਹਿਬ ਇੱਕ ਕਰੋ। ਆਪਣੀ ਕਿਰਦਾਰ 'ਚ ਇੰਨੀ ਵੱਡੀ ਗਿਰਾਵਟ ਨਾ ਲਿਆਓ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਇਹਨਾਂ ਨੂੰ ਮੂੰਹ ਦਿਖਾਉਣ ਲਾਇਕ ਨਾ ਰਹੋ। ਧੰਨਵਾਦ।